ਅ, ਭਾਨੇ ਸਿੱਧੂ ਦੇ ਪਰਚਾ ਦਰਜ ਕੀਤਾ, ਉਸ ਤੋਂ ਬਾਅਦ ਉਹ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਸੰਘਰਸ਼ ਕਰਨ ਤੋਂ ਬਾਅਦ ਸਰਕਾਰ ਨੇ ਦਸ ਫਰਵਰੀ ਨੂੰ ਅ, ਛੱਡਣ ਦਾ ਭਾਨੇ ਸਿੱਧੂ ਨੂੰ ਐਲਾਨ ਕੀਤਾ। ਕਿਵੇਂ ਦੇਖਦੇ ਹੋ ਕਿ ਛੱਡਣਗੇ ਸਰਕਾਰ ਨੂੰ?
ਜਦੋਂ ਆਪ ਆਪੋਜੀਸ਼ਨ 'ਚ ਤੇ ਧਰਨੇ ਵੀ ਲਾਉਂਦੇ ਤੇ ਸਭ ਕੁਝ ਕਰਦੇ ਤੇ ਪ੍ਰੋਟੈਸਟ ਵੀ ਕਰਦੇ ਤੇ ਇਹ, ਪਰ ਜੇ ਕੋਈ ਹੁਣ ਕੋਈ ਆਪਣੀ ਆਵਾਜ਼ ਉਠਾਉਂਦਾ ਹੈ, ਉਹਨੂੰ ਨਜ਼ਰਬੰਦ ਕਰ ਦੇਣਾ ਬਹੁਤੇ ਬੰਦਿਆਂ ਨੂੰ। ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਸਰਕਾਰ ਬਣਾਉਣ ਤੋਂ ਪਹਿਲਾਂ ਜੋ ਕਹਿੰਦੇ ਤੇ ਲੋਕ ਇਹਨਾਂ ਤੋਂ ਭਾਲਦੇ ਨੇ, ਜਿਹੜੇ ਕਿ ਇਹ ਦੇ ਨਹੀਂ ਸਕੇ ਅਜੇ ਤੱਕ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਏ ਦਿਨ ਅ, ਜਿਵੇਂ ਕਿ ਕਤਲੇਆਮ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ the position ਹੈ, ਉਹ ਬੜੀ ਚਿੰਤਾਯੋਗ ਹੈ। ਤੁਸੀਂ ਦੇਖਦੇ ਹੋ ਕਿ ਰੋਜ਼ ਕਿਤੇ ਨਾ ਕਿਤੇ ਬੈਂਕ ਡਕੈਤੀ ਹੋ ਰਹੀ ਹੈ। ਆ ਗੈਂਗਸਟਰ ਤਿੰਨ ਚਾਰ ਰੋਜ਼ ਫੜੇ ਜਾਂਦੇ ਨੇ, ਅਸਲਾ ਕਿੰਨਾ ਫੜਿਆ ਜਾ ਰਿਹਾ ਹੈ। ਇਹ ਤਾਂ ਪਤਾ ਪਤਾ ਲੱਗਦਾ ਕਿ ਪੰਜਾਬ ਦੇ ਹਾਲਾਤ ਕਿੰਨੇ ਚਿੰਤਾਜਨਕ, ਕਿੰਨਾ ਲੋਕਾਂ 'ਚ ਇਹ ਮੈਂ ਸਮਝਦਾ ਵੀ ਕਿ ਲੋਕ ਕੋਈ ਬੰਦਾ ਵੀ ਆਮ ਤੌਰ 'ਤੇ ਸੇਫ ਨਹੀਂ ਸਮਝਦਾ ਆਪਣੇ ਆਪ ਨੂੰ। ਖਾਸ ਤੌਰ 'ਤੇ ਬਿਜ਼ਨਸਮੈਨਾਂ ਨੂੰ ਕਿਡਨੈਪ ਕੀਤਾ ਜਾਂਦਾ, ਬਿਜ਼ਨਸਮੈਨਾਂ ਤੋਂ ਫਿਰੌਤੀਆਂ ਮੰਗੀਆਂ ਜਾਂਦੀਆਂ।
ਸਾਹਿਬ, ਜੇਕਰ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਸੱਤਰ ਸਾਲ ਅਕਾਲੀ ਔਰ ਕਾਂਗਰਸ ਨੇ ਪੰਜਾਬ ਨੂੰ ਤੇ ਲੁੱਟਿਆ ਤੇ ਕੁੱਟਿਆ, ਜਿਹੜਾ ਕਿ ਉਹਨਾਂ ਨੂੰ ਉਹਦੇ 'ਚ ਸੁਧਾਰ ਕਰਨ ਲਈ ਸਮਾਂ ਲੱਗੇਗਾ, ਤੇ ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਲੋਕਾਂ ਨੇ ਇਹਨਾਂ ਨੂੰ ਲਿਆਂਦਾ ਇਸੇ ਕਰਕੇ ਸੀ। ਜੇ ਪਿਛਲੇ ਸਰਕਾਰਾਂ ਨੇ ਦੇ ਵਿੱਚ ਊਣਤਾਈਆਂ ਤੀਆਂ, ਕਈ ਤਰ੍ਹਾਂ ਦੀਆਂ ਕਮਜ਼ੋਰੀਆਂ ਤੀਆਂ, ਮਾਫੀਆ ਗਰੁੱਪ ਕੰਮ ਕਰਦੇ ਤੇ ਗੈਂਗਸਟਰ ਪੈਦਾ ਹੋ ਗਏ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੁੱਲੋ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ, ਪੰਜਾਬ ਦੇ ਹਾਲਾਤਾਂ ਦੀ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਏ ਦਿਨ ਅ, ਜਿਵੇਂ ਕਿ ਕਤਲੇਆਮ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ the position ਹੈ, ਉਹ ਬੜੀ ਚਿੰਤਾਯੋਗ ਹੈ। ਤੁਸੀਂ ਦੇਖਦੇ ਹੋ ਕਿ ਰੋਜ਼ ਕਿਤੇ ਨਾ ਕਿਤੇ ਬੈਂਕ ਡਕੈਤੀ ਹੋ ਰਹੀ ਹੈ, ਘਰਾਂ ਦੇ ਵਿੱਚ ਵੜ ਕੇ ਬੰਧੂ ਬੰਦੀ ਬਣਾ ਕੇ ਲੁੱਟਿਆ ਜਾ ਰਿਹਾ ਹੈ ਔਰ ਨਸ਼ਾ ਫਰੋਖਤੀ ਉਸੇ ਤਰ੍ਹਾਂ ਚੱਲ ਰਹੀ ਹੈ।
ਜੀ।
ਠੀਕ ਹੈ, ਸਰਕਾਰਾਂ ਕੋਸ਼ਿਸ਼ ਕਰਦੀਆਂ ਨੇ ਇਹ 'ਚ ਠੱਲ੍ਹ ਪਾਉਣ ਨੂੰ, ਪਰ ਦਿਨ ਪਰ ਦਿਨ ਵੱਧਦੀ ਜਾਂਦੀ ਹੈ। ਨਸ਼ੇ ਨਾਲ ਵੀ ਰੋਜ਼ ਕੋਈ ਨਾ ਕੋਈ ਮਰਦਾ ਹੀ ਰਹਿੰਦਾ। ਇਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੈਂ ਸਮਝਦਾ ਕਿ ਜਾਂ ਤਾਂ ਜਿਹੜੀ ਬਿਊਰੋਕ੍ਰੇਸੀ ਹੈ ਜਾਂ ਜਿਹੜੀ ਪੁਲਿਸ ਹੈ ਜਾਂ ਪੁਲਿਸ ਦੇ ਬਹੁਤ ਸਾਰੇ ਲੋਕ ਨੇ, ਬਰਾਮਦਗੀ ਵੀ ਦਿਖਾਉਂਦੇ ਨੇ, ਪਰ ਵਾਰਦਾਤਾਂ ਤਾਂ ਰੋਜ਼ ਹੀ ਵੱਧਦੀਆਂ ਰਹਿੰਦੀਆਂ।
ਜੀ।
ਆਹ ਗੈਂਗਸਟਰ ਤਿੰਨ ਚਾਰ ਰੋਜ਼ ਫੜੇ ਜਾਂਦੇ ਨੇ, ਅਸਲਾ ਕਿੰਨਾ ਫੜਿਆ ਜਾ ਰਿਹਾ ਹੈ। ਇਹ ਤਾਂ ਪਤਾ ਪਤਾ ਲੱਗਦਾ ਕਿ ਪੰਜਾਬ ਦੇ ਹਾਲਾਤ ਕਿੰਨੇ ਚਿੰਤਾਜਨਕ ਨੇ, ਕਿੰਨਾ ਕਿੰਨਾ ਲੋਕਾਂ 'ਚ ਇਹ ਮੈਂ ਸਮਝਦਾ ਵੀ ਕਿ ਲੋਕ, ਕੋਈ ਬੰਦਾ ਵੀ ਆਮ ਤੌਰ 'ਤੇ ਸੇਫ ਨਹੀਂ ਸਮਝਦਾ ਆਪਣੇ ਆਪ ਨੂੰ।
ਦੁੱਲੋ ਸਾਹਿਬ
ਖਾਸ ਤੌਰ 'ਤੇ ਬਿਜ਼ਨਸਮੈਨਾਂ ਨੂੰ ਕਿਡਨੈਪ ਕੀਤਾ ਜਾਂਦਾ, ਬਿਜ਼ਨਸਮੈਨਾਂ ਤੋਂ ਫਿਰੌਤੀਆਂ ਮੰਗੀਆਂ ਜਾਂਦੀਆਂ, ਇਹੋ ਜਿਹੇ ਹਾਲਾਤ ਪੈਦਾ ਕੀਤੇ ਹੋਏ ਨੇ।
ਦੁੱਲੋ ਸਾਹਿਬ, ਜੇਕਰ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਸੱਤਰ ਸਾਲ ਅਕਾਲੀ ਔਰ ਕਾਂਗਰਸ ਨੇ ਪੰਜਾਬ ਨੂੰ ਤੇ ਲੁੱਟਿਆ ਤੇ ਕੁੱਟਿਆ, ਜਿਹੜਾ ਕਿ ਉਹਨਾਂ ਨੂੰ ਉਹਦੇ 'ਚ ਸੁਧਾਰ ਕਰਨ ਲਈ ਸਮਾਂ ਲੱਗੇਗਾ, ਤੇ ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਦੇਖੋ, ਲੋਕਾਂ ਨੇ ਇਹਨਾਂ ਨੂੰ ਲਿਆਂਦਾ ਇਸੇ ਕਰਕੇ ਸੀ। ਜੇ ਪਿਛਲੇ ਸਰਕਾਰਾਂ ਨੇ ਦੇ ਵਿੱਚ ਊਣਤਾਈਆਂ ਤੀਆਂ, ਕਈ ਤਰ੍ਹਾਂ ਦੀਆਂ ਕਮਜ਼ੋਰੀਆਂ ਤੀਆਂ, ਮਾਫੀਆ ਗਰੁੱਪ ਕੰਮ ਕਰਦੇ ਤੇ ਗੈਂਗਸਟਰ ਪੈਦਾ ਹੋ ਗਏ, ਲੋਕਾਂ ਨੇ ਇਹਨਾਂ ਨੂੰ ਇਸ ਕਰਕੇ ਹੀ ਲਿਆਂਦਾ। ਇਹ ਤਾਂ ਕਹਿੰਦੇ ਸੀ ਵੀ ਅਸੀਂ ਤਿੰਨ ਮਹੀਨਿਆਂ 'ਚ ਸਭ ਕੁਝ ਠੀਕ ਕਰ ਦਾਂਗੇ, ਹੁਣ ਤਾਂ ਦੋ ਸਾਲ ਹੋ ਗਏ। ਇਸ ਲਈ ਇਹਨਾਂ ਨੂੰ ਹੋਰ ਉਪਰਾਲਾ ਕਰਨ ਦੀ ਜ਼ਰੂਰਤ ਹੈ। ਮੈਂ ਔਰ ਅਫਸਰ ਜਿਹੜੇ ਨੇ, ਕਿਉਂਕਿ ਅਫਸਰ ਤਾਂ ਉਹੀ ਅਫਸਰ ਨੇ ਜਿਨ੍ਹਾਂ ਦੇ ਵੇਲੇ ਗ ਇਹ ਗੈਂਗ ਜਿਹੜੇ ਨੇ ਪਾਲੇ ਗਏ, ਮਾਫੀਆ ਕੰਮ ਕਰਦਾ ਸੀ, ਉਹੀ ਅਫਸਰ ਨੇ, ਬਾਹਰੋਂ ਤਾਂ ਆਏ ਨਹੀਂ ਹੈ, ਇੱਧਰ ਉੱਧਰ ਹੋ ਜਾਂਦੇ ਨੇ, ਪਰ ਇਹਨਾਂ 'ਤੇ ਵੀ ਚੌਕਸੀ ਵਰਤਣ ਦੀ ਜ਼ਰੂਰਤ ਹੈ।
ਭਾਨੇ ਸਿੱਧੂ ਦੇ ਪਰਚਾ ਦਰਜ ਕੀਤਾ, ਉਸ ਤੋਂ ਬਾਅਦ ਉਹ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਸੰਘਰਸ਼ ਕਰਨ ਤੋਂ ਬਾਅਦ ਸਰਕਾਰ ਨੇ ਦਸ ਫਰਵਰੀ ਨੂੰ ਛੱਡਣ ਦਾ ਭਾਨੇ ਸਿੱਧੂ ਨੂੰ ਐਲਾਨ ਕੀਤਾ, ਕਿਵੇਂ ਦੇਖਦੇ ਹੋ ਕਿ ਛੱਡਣਗੇ ਸਰਕਾਰ ਨਹੀਂ?
ਦੇਖੋ, ਡੈਮੋਕ੍ਰੇਸੀ ਦੇ ਵਿੱਚ ਜੋ ਇਹ ਆਪ ਕਹਿੰਦੇ ਤੇ, ਜਦੋਂ ਆਪ ਆਪੋਜੀਸ਼ਨ 'ਚ ਤੇ ਧਰਨੇ ਵੀ ਲਾਉਂਦੇ ਤੇ ਸਭ ਕੁਝ ਕਰਦੇ ਤੇ ਪ੍ਰੋਟੈਸਟ ਵੀ ਕਰਦੇ ਤੇ ਇਹ, ਪਰ ਜੇ ਕੋਈ ਹੁਣ ਕੋਈ ਆਪਣੀ ਆਵਾਜ਼ ਉਠਾਉਂਦਾ ਹੈ, ਉਹਨੂੰ ਨਜ਼ਰਬੰਦ ਕਰ ਦੇਣਾ, ਬਹੁਤੇ ਬੰਦਿਆਂ ਨੂੰ ਉਹਨਾਂ ਨੂੰ ਅੰਦਰ ਬਿਨਾਂ ਪਰਚਾ, ਝੂਠਾ ਮੋਟੇ ਪਰਚੇ ਪਰਕਾ ਕੇ ਅੰਦਰ ਕਰ ਦੇਣਾ, ਇਹ ਬੜਾ ਇਹ ਕੋਈ ਚੰਗੀ ਗੱਲ ਨਹੀਂ ਇਹਨਾਂ ਲਈ। ਇਸ ਲਈ ਆਪਣਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਸਰਕਾਰ ਬਣਾਉਣ ਤੋਂ ਪਹਿਲਾਂ ਜੋ ਕਹਿੰਦੇ ਤੇ ਲੋਕ ਇਹਨਾਂ ਤੋਂ ਭਾਲਦੇ ਨੇ, ਜਿਹੜੇ ਕਿ ਇਹ ਦੇ ਨਹੀਂ ਸਕੇ ਅਜੇ ਤੱਕ।
ਜੀ। ਚੋਣਾਂ ਆ ਰਹੀਆਂ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਕਿੱਥੋਂ ਕਿ ਲੜਨ ਦੀ ਤਿਆਰੀ ਕਰ ਰਹੀ ਹੈ ਜੀ?
ਅਜੇ ਦੇਖੋ, ਅਜੇ ਤਾਂ ਟਾਈਮ ਲੱਗਦਾ, ਜਦੋਂ ਇਲੈਕਸ਼ਨ ਕਮਿਸ਼ਨ ਅਨਾਉਂਸ ਕਰੂਗਾ ਫਿਰ ਤਿਆਰੀਆਂ ਤਾਂ ਅੰਦਰੋਂ ਖਾਤੇ ਕਰਦੀਆਂ ਪਾਰਟੀਆਂ।
ਜੀ।
ਹੁਣ ਇਹ ਸਮੇਂ ਦੇ ਨਾਲ ਆਊਗਾ, ਕੌਣ ਕੀ ਹੈ, ਕਿੱਥੋਂ ਕਿਹੜਾ ਆਊਗਾ, ਇਹ ਤਾਂ ਬਾਅਦ ਦੀ ਗੱਲ ਹੈ।
ਬਜਟ ਪੇਸ਼ ਹੈ, ਬਜਟ ਦੇ ਵਿੱਚ ਵੀ ਕਾਪੀਆਂ ਸਾੜੀਆਂ ਜਾ ਰਹੀਆਂ ਵੱਖ-ਵੱਖ ਮੁਲਾਜ਼ਮਾਂ ਵੱਲੋਂ, ਕਿਵੇਂ ਦੇਖਿਆ ਕਿ ਬਜਟ ਦੇ ਵਿੱਚ ਕੁਛ?
ਦੇਖੋ, ਮੁਲਾਜ਼ਮ ਵਰਗ ਦੇਖੋ, ਹਰ ਵਰਗ ਦਾ, ਟੀਚਰ ਲਾ ਲਓ, ਟਰਾਂਸਪੋਰਟ 'ਚ ਟਰਾਂਸਪੋਰਟ ਦੇ ਵਿੱਚ ਕੱਚੇ ਮੁਲਾਜ਼ਮ ਹੈ, ਠੇਕੇਦਾਰੀ ਸਿਸਟਮ ਹੈ, ਕਲਾਸ ਫੋਰ ਦੀਆਂ ਨੌਕਰੀਆਂ ਹੈ ਨਹੀਂ ਜੀ, ਟੈਂਕੀਆਂ 'ਤੇ ਚੜ੍ਹਦੇ ਨੇ। ਇਹ ਜਿਹੜੀਆਂ ਅਨ ਟੀਚਰ ਹੈ ਉਹ ਵੀ ਕੱਚੇ ਰੱਖੇ ਹੋਏ ਨੇ ਜੀ। ਆਂਗਣਵਾੜੀ ਵਰਕਰਾਂ ਵਿਚਾਰੀਆਂ ਛੋਟੇ ਜਿਹੇ ਪੈਸਿਆਂ 'ਤੇ ਕਿੰਨੇ ਸਾਲ ਹੋ ਗਏ, ਸਾਡੇ ਵੇਲੇ ਵੀ ਸੰਘਰਸ਼ ਕਰਦੀਆਂ ਸੀ। ਇਹ ਸਾਰੇ ਮਸਲੇ ਸਬਜ਼ ਬਾਗ ਤਾਂ ਲੋਕਾਂ ਨੂੰ ਬਹੁਤ ਦਿਖਾਤੇ ਆਪ ਵਾਲਿਆਂ ਨੇ, ਪਰ ਉਹ ਕਿਵੇਂ, ਕਿਉਂਕਿ ਤਿੰਨ ਲੱਖ ਕਰੋੜ ਦਾ ਕਰਜ਼ਾ ਵੀ ਹੋ ਗਿਆ, ਦੋ ਸਾਲਾਂ 'ਚ ਇਹਨਾਂ ਨੇ ਵੀ ਅੱਸੀ ਨੱਬੇ ਲੱਖ ਅੱਸੀ ਹਜ਼ਾਰ ਕਰੋੜ ਕਰਜ਼ਾ ਲੈ ਚੁੱਕੇ।
ਜੀ,
ਇਹ ਕਿਵੇਂ ਸਟੇਟ ਚੱਲੂਗਾ? ਇਹਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ।
ਲਾਸਟ ਸਵਾਲ ਹੈ ਦੁੱਲੋ ਸਾਹਿਬ ਮੇਰਾ, ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਲੋਕਤੰਤਰ ਦਾ ਜਿਹੜਾ ਕਿ ਕਤਲ ਹੋਇਆ, ਕੀ ਕੀ ਕਿਵੇਂ ਦੇਖਦੇ ਹੋ?
ਇਹ 'ਚ ਕੋਈ ਸ਼ੱਕ ਨਹੀਂ ਹੈ, ਇਹ ਜਿਹੜਾ ਕੋਈ ਸ਼ੱਕ ਨਹੀਂ ਹੈ, ਲੋਕਤੰਤਰ ਦਾ ਕਤਲ ਹੋਇਆ ਹੈ। ਜਿਹੜਾ ਪ੍ਰਜ਼ਾਈਡਿੰਗ ਅਫਸਰ ਸੀ, ਉਹ ਸਿੱਧਾ ਦਿਖਦਾ Video ਦੇ ਵਿੱਚ ਵੋਟਾਂ ਨੂੰ ਕ੍ਰੋਸ ਕਰਦਾ। ਇਸ ਲਈ ਉਹਦੇ ਖਿਲਾਫ ਸੁਪਰੀਮ ਕੋਰਟ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ, ਬਹੁਤ ਸ਼ਲਾਘਾਯੋਗ ਹੈ ਔਰ ਉਮੀਦ ਹੈ ਕਿ ਸਾਡੀ ਜਿਹੜੀ ਜੁਡੀਸ਼ਰੀ ਹੈ, ਲੋਕਾਂ ਦਾ ਉਹ ਵਿਸ਼ਵਾਸ ਜਿੱਤ ਰਹੀ ਹੈ।
ਇਹ ਸਨ ਸਾਬਕਾ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੁੱਲੋ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਚੰਡੀਗੜ੍ਹ ਦੀ ਮੇਅਰ ਦੀ ਚੋਣ ਹੋਈ ਆ, ਉਹਦੇ ਵਿੱਚ ਸਰਾਸਰ ਲੋਕਤੰਤਰ ਦਾ ਕਤਲ ਹੋਇਆ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।